ਪੰਜਾਬ, ਜਿਸ ਨੂੰ ਪੰਜ ਦਰਿਆਵਾਂ ਦੀ ਧਰਤੀ ਆਖਿਆ ਜਾਂਦਾ ਹੈ, ਜਿਸ ਦੇ ਨਾਮ ਤੋਂ ਹੀ ਪਤਾ ਚੱਲਦਾ ਹੈ ਕਿ ਪਾਣੀਆਂ ਦੀ ਧਰਤੀ, ਪਰ ਇਹ ਪਾਣੀਆਂ ਦੀ ਧਰਤੀ ਹੁਣ ਹੌਲੀ-ਹੌਲੀ ਜਿਹੜੀ ਹੈ ਉਹ ਅੰਦਰੋਂ ਅੰਦਰੀ ਸੁੱਕਦੀ ਜਾ ਰਹੀ ਹੈ। ਤੱਥਾਂ ਦੀ ਗੱਲ ਕਰੀਏ ਤੇ ਪੰਜਾਬ ਦੇ ਵਿੱਚ ਮਾਲਵਾ ਦੇ ਕਈ ਇਲਾਕਿਆਂ ਦੇ ਵਿੱਚ ਸਥਿਤੀ ਇਹ ਬਣ ਚੁੱਕੀ ਹੈ ਕਿ ਦੋ ਸੌ ਪੰਜਾਹ ਫੁੱਟ ਹੇਠਾਂ ਵੀ ਪਾਣੀ ਵਾਲੇ ਬੋਰਾਂ ਨੇ ਹੱਥ ਖੜੇ ਕਰ ਦਿੱਤੇ ਹੈ। ਤਾਂ ਇਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਪੰਜਾਬ ਦੇ ਵਿੱਚ ਇਸ ਵੇਲੇ ਕੀ ਸਥਿਤੀ ਬਣਦੀ ਜਾ ਰਹੀ ਹੈ। ਪੰਜਾਬ ਧਰਤੀ ਪੰਜਾਬ ਦੇ ਵਿੱਚ ਧਰਤੀ ਹੇਠਲੇ ਡੂੰਘੇ ਹੋ ਰਹੇ ਪਾਣੀ ਦਾ ਅੰਦਾਜ਼ਾ ਇਸ ਗੱਲ ਤੋਂ ਸਹਿਜੇ ਹੀ ਲਗਾਇਆ ਜਾ ਸਕਦਾ ਹੈ ਕਿ ਕਈ ਇਲਾਕਿਆਂ ਦੇ ਵਿੱਚ ਜੋ ਬੋਰ ਦੋ ਸੌ ਪੰਜਾਹ ਫੁੱਟ ਦੇ ਕਰੀਬਨ ਸਨ, ਉਹਨਾਂ ਦੇ ਵਿੱਚੋਂ ਬਹੁਤਿਆਂ ਨੇ ਤਾਂ ਪਾਣੀ ਦੇਣ ਤੋਂ ਹੱਥ ਖੜੇ ਕਰ ਦਿੱਤੇ ਨੇ। ਇਸ ਸਾਰੇ ਵਰਤਾਰੇ ਦਾ ਇੱਕ ਅਹਿਮ ਤੱਥ ਇਹ ਵੀ ਹੈ ਕਿ ਮੁਫਤਖੋਰੀ ਤਹਿਤ ਸਰਕਾਰ ਦੇ ਵੱਲੋਂ ਜੋ ਸਹੂਲਤਾਂ ਲੋਕਾਂ ਨੂੰ ਦਿੱਤੀਆਂ ਜਾਂਦੀਆਂ ਨੇ, ਇਸ ਦੀ ਬਦੌਲਤ ਸਹੂਲਤਾਂ ਦਾ ਦੁਰਉਪਯੋਗ ਹੁੰਦਾ ਹੈ। ਜੇਕਰ ਧਰਤੀ ਹੇਠਲੇ ਪਾਣੀ ਨੂੰ ਲੈ ਕੇ ਤੱਥਾਂ ਨੂੰ ਵੇਖੀਏ ਤਾਂ ਇਸ ਦੀ ਉਦਾਹਰਨ ਸਾਨੂੰ ਸਹਿਜੇ ਹੀ ਪਿਛਲੇ ਸਮਿਆਂ ਤੋਂ ਮਾਲਵਾ ਖੇਤਰ ਦੇ ਅੰਦਰ ਧਰਤੀ ਦੀ ਹਿੱਕ ਪਾੜ ਕੇ ਜਿਹੜੇ ਲਗਭਗ ਚਾਰ ਸੌ ਫੁੱਟ ਤੱਕ ਬੋਰਾਂ ਤੋਂ ਆਮ ਮਿਲ ਜਾਂਦੀ ਹੈ। ਉੱਘੇ ਕਿਸਾਨ ਆਗੂ ਸਤਬੀਰ ਸਿੰਘ ਸੀਰਾ ਬਨਭੋਰਾ, ਉਪ ਚੇਅਰਮੈਨ ਗੁਰਜੀਤ ਸਿੰਘ ਸਿੱਧੂ ਨੇ ਆਖਿਆ ਹੈ ਕਿ ਹਰੇ ਇਨਕਲਾਬ ਦੇ ਨਾਂ ਉੱਤੇ ਅਸੀਂ ਪੰਜਾਹ ਕੁ ਸਾਲ ਦੇ ਵਿੱਚ ਪਾਣੀ ਦਾ ਪੱਧਰ ਤੀਹ ਫੁੱਟ ਤੋਂ ਇੱਕ ਸੌ ਪੰਜਾਹ ਫੁੱਟ ਤੱਕ ਪੁੱਜ ਪੁੱਜਦਾ ਕਰ ਦਿੱਤਾ ਹੈ। ਜੋ ਬਾਕੀ ਬਚਿਆ ਉਹ ਵੀ ਰਸਾਇਣਿਕ ਜ਼ਹਿਰਾਂ ਦੇ ਰੂਪ ਦੇ ਵਿੱਚ ਸਾਡੀ ਆਉਣ ਵਾਲੀ ਨਸਲ ਤੱਕ ਦੇ ਸਰੀਰਾਂ ਅਤੇ ਜ਼ਮੀਨਾਂ ਨੂੰ ਖੋਖਲਾ ਕਰ ਰਿਹਾ ਹੈ। ਹਰੇ ਇਨਕਲਾਬ ਤੋਂ ਬਾਅਦ ਕਰੋੜਾਂ ਕਰੋੜਪਤੀ ਫੈਕਟਰੀਆਂ ਦੇ ਮਾਲਕਾਂ ਦੇ ਵੱਲੋਂ ਅੰਮ੍ਰਿਤ ਵਰਗੇ ਪਾਣੀ ਦੀ ਹੋਂਦ ਨੂੰ ਮਿਟਾਉਣ ਦੇ ਲਈ ਬੇਹੱਦ ਘਾਤਕ ਅਤੇ ਜ਼ਹਿਰੀਲੇ ਕੈਮੀਕਲਾਂ ਨਾਲ ਭਰੇ ਪਾਈਪਾਂ ਦੇ ਮੂੰਹ ਧਰਤੀ ਦੀ ਕੁੱਖ ਵੱਲ ਨੂੰ ਕਰ ਦਿੱਤੇ ਗਏ ਅਤੇ ਪਾਣੀ ਦੀ ਰੱਜ ਕੇ ਦੁਰਵਰਤੋਂ ਕੀਤੀ। ਸਾਡੀ ਸਾਰਿਆਂ ਦੇ ਵੱਲੋਂ ਪਾਣੀ ਦੇ ਨਾਲ ਕੀਤੇ ਖਿਲਵਾੜ ਦਾ ਨਤੀਜਾ ਇਹ ਨਿਕਲਿਆ ਕਿ ਅੱਜ ਮਾਲਵਾ ਖੇਤਰ ਦੇ ਅੰਦਰ ਕਿਸਾਨਾਂ ਨੂੰ ਆਪਣੀਆਂ ਫਸਲਾਂ ਬਚਾਉਣ ਖਾਤਰ ਨਵੇਂ ਬੋਰ ਕਰਵਾਉਣ ਦੇ ਲਈ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਵੈਸੇ ਤਾਂ ਸਾਰੇ ਪੰਜਾਬ ਦੇ ਅੰਦਰ ਹਾਲਤ ਕੋਈ ਬਹੁਤ ਵਧੀਆ ਨਹੀਂ ਹੈ, ਪਰ ਮਲੇਰਕੋਟਲਾ ਅਤੇ ਸ਼ੇਰਪੁਰ ਤੋਂ ਬਾਅਦ ਨਿਹਾਲ ਸਿੰਘ ਵਾਲਾ, ਧੂਰੀ ਆਦਿ ਖੇਤਰਾਂ ਦੇ ਵਿੱਚ ਮਾੜੀ ਸਥਿਤੀ ਕਿਸੇ ਤੋਂ ਲੁਕੀ ਨਹੀਂ ਹੈ। ਹਰ ਰੋਜ਼ ਕਿਸੇ ਨਾ ਕਿਸੇ ਕਿਸਾਨ ਦਾ ਬੋਰ ਪਾਣੀ ਤੋਂ ਜਵਾਬ ਦੇ ਰਿਹਾ ਹੈ। ਕਿਸਾਨਾਂ ਦੀ ਮਜਬੂਰੀ ਹੈ ਕਿ ਉਹਨਾਂ ਦੇ ਵੱਲੋਂ ਪਹਿਲਾਂ ਤੋਂ ਹੀ ਕਰਜ਼ੇ ਦੀ ਦਲਦਲ ਦੇ ਵਿੱਚ ਧਸੇ ਹੋਣ ਦੇ ਬਾਵਜੂਦ ਨਵੇਂ ਬੋਰ ਕਰਨ ਦੇ ਲਈ ਹੋਰ ਕਰਜ਼ਾ ਚੁੱਕ ਕੇ ਆਪਣੀ ਫਸਲ ਨੂੰ ਬਚਾਉਣ ਦੇ ਲਈ ਹੱਥ ਪੈਰ ਮਾਰੇ ਜਾ ਰਹੇ ਨੇ। ਜੇਕਰ ਅਸੀਂ ਅੱਜ ਵੀ ਨਾ ਸੰਭਲੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਪਾਣੀ ਦੀ ਕਿਸਾਨਾਂ ਤੋਂ ਇਲਾਵਾ ਸਮੂਹ ਪੰਜਾਬੀ ਇੱਕ ਖਤਰਨਾਕ ਹਾਲਤ ਦੇ ਵਿੱਚ ਪੈ ਸਕਦੇ ਨੇ ਤੇ ਖਤਰਨਾਕ ਹਾਲਤ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਤਾਂ ਪੰਜਾਬ ਦੇ ਮਾਲਵਾ ਇਲਾਕੇ ਦੇ ਹਾਲ ਤੁਸੀਂ ਵੇਖੇ, ਕਿਸ ਤਰੀਕੇ ਦੇ ਨਾਲ ਪੰਜਾਬੀ ਇਸ ਵੇਲੇ ਤਰਸ ਰਹੇ ਨੇ। ਕਿਸਾਨਾਂ ਦੀ ਸਥਿਤੀ ਤਰਸਯੋਗ ਹੋ ਚੁੱਕੀ ਹੈ। ਜਿਹੜੇ ਕਿਸਾਨ ਪਹਿਲਾਂ ਹੀ ਕਰਜ਼ਾਈ ਨੇ, ਉਹ ਹੋਰ ਕਰਜ਼ਾ ਚੁੱਕਣ ਦੇ ਲਈ ਮਜਬੂਰ ਨੇ ਤੇ ਆਪਣੀ ਖੇਤੀ ਕਰਨ ਦੇ ਲਈ, ਆਪਣੀ ਫਸਲਾਂ ਨੂੰ ਬਚਾਉਣ ਦੇ ਲਈ ਹੋਰ ਕਰਜ਼ਾ ਲੈ ਰਹੇ ਨੇ, ਤਾਂ ਜੋ ਜਿਹੜੇ ਦੋ ਸੌ ਪੰਜਾਹ ਫੁੱਟ ਤੱਕ ਵੀ ਬੋਰ ਕਰਾਏ ਗਏ ਸਨ, ਹੋਰ ਉਹ ਕਰਵਾ ਸਕਣ, ਤਾਂ ਜੋ ਉਹ ਫਸਲਾਂ ਬੀਜ ਸਕਣ। ਇਸ ਬਾਰੇ ਤੁਹਾਡੀ ਕੀ ਰਾਏ ਹੈ? ਤੁਸੀਂ ਕੀ ਸੋਚਦੇ ਹੋ? ਕਮੈਂਟ ਦੇ ਜ਼ਰੀਏ ਪ੍ਰਤੀਕਿਰਿਆ ਦੇ ਸਕਦੇ ਹੋ। ਹੋਰ ਤਾਜ਼ਾ ਅਪਡੇਟ ਜਾਣਨ ਦੇ ਲਈ ਜੁੜੇ ਰਹੋ A B C Punjab ਦੇ ਨਾਲ।